ਬਣਾਉਂਦੇ ਹਾਂ ਜੀ ਅੱਜ ਚੌਲਾਂ ਦੀਆਂ ਪਿੰਨੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਚੌਲਾਂ ਦਾ ਆਟਾ ਮੈਂ ਛਾਣ ਲਿੱਤਾ ਸੀਗਾ। ਇਹ ਮੇਰੇ ਕੋਲ ਚੌਲਾਂ ਦਾ ਆਟਾ ਸੀ ਅੱਧਾ ਕਿਲੋ ਤੋਂ ਥੋੜਾ ਜਿਹਾ ਜ਼ਿਆਦਾ, ਕਿਲੋ ਤੋਂ ਘੱਟ ਸੀਗਾ, ਅੱਧਾ ਕਿਲੋ ਤੋਂ ਥੋੜਾ ਜਿਹਾ ਜ਼ਿਆਦਾ ਸੀ। ਤੇ ਆਪਾਂ ਇਹਨੂੰ ਬਿਨਾਂ ਘਿਓ ਤੋਂ ਪਹਿਲਾਂ ਇਦਾਂ ਹੀ ਸੁੱਕਾ ਹੀ ਭੁੰਨਾਂਗੇ। ਭੁੰਨਾਂਗੇ ਇਹਨੂੰ ਥੋੜੀ ਦੇਰ, ਮਤਲਬ ਘੱਟ ਆਂਚ ਤੇ ਦਸ ਪੰਦਰਾਂ ਮਿੰਟ, ਕਿ ਆਪਾਂ ਨੇ ਮਤਲਬ ਇਹਦਾ ਕਲਰ ਨਹੀਂ ਚੇਂਜ ਹੋਣ ਦੇਣਾ, ਇੰਨਾ ਜ਼ਿਆਦਾ ਨਹੀਂ ਭੁੰਨਣਾ। ਉਹ ਤੋਂ ਬਾਅਦ ਇੱਥੇ ਮੈਂ ਜਿਹੜੀ ਇਹ ਢਾਈ ਸੌ ਗ੍ਰਾਮ ਚੀਨੀ ਲੈ ਕੇ ਉਹਨੂੰ ਪਾਊਡਰ ਬਣਾ ਲਿੱਤਾ ਸੀਗਾ, ਦੋ ਤਿੰਨ ਇਲਾਇਚੀਆਂ ਪਾ ਕੇ ਵਿੱਚ। ਤੇ ਜਿੰਨੇ ਨੂੰ ਆਪਣਾ ਆਟਾ ਉਧਰ ਭੁੰਨ ਹੋ ਰਿਹਾ ਹੈ ਘੱਟ ਗੈਸ ਤੇ, ਇੰਨੇ ਨੂੰ ਆਪਾਂ ਮੂੰਗਫਲੀ ਜਿਹੜੀ ਉਹਨੂੰ ਵੀ ਰੋਸਟ ਕਰ ਲਵਾਂਗੇ, ਉਹਨੂੰ ਵੀ ਭੁੰਨ ਲਵਾਂਗੇ। ਤੁਹਾਡੇ ਕੋਲ ਭੁੰਨੀ ਹੋਈ ਮੂੰਗਫਲੀ ਹੈਗੀ ਹੈ, ਤੁਸੀਂ ਉਹਨੂੰ ਵੀ ਮਤਲਬ ਕੱਢ ਸਕਦੇ ਹੋ ਗਿਰੀਆਂ ਉਹਦੀਆਂ। ਤੇ ਨਾਲ ਦੀ ਨਾਲ ਆਪਾਂ ਆਟੇ ਨੂੰ ਵੀ ਜਿਹੜਾ ਹਿਲਾਉਂਦੇ ਰਹਾਂਗੇ। ਬਸ ਇਹ ਧਿਆਨ ਰੱਖਣਾ ਕਿ ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਇਹ ਧਿਆਨ ਰੱਖਣਾ ਜੀ ਬਸ। ਤੇ ਆਪਾਂ ਇਹਦੇ ਵਿੱਚ ਤਿਲ ਵਗੈਰਾ ਪਾਵਾਂਗੇ, ਚੌਲਾਂ ਦੀ ਪਿੰਨੀਆਂ 'ਚ ਵਧੀਆ ਲੱਗਦੇ ਤਿਲ ਤੇ ਮੂੰਗਫਲੀ। ਇਹਨੂੰ ਭੁੰਨ ਲਾਂਗੇ ਥੋੜ੍ਹੇ ਜਿਹੇ ਤਿਲ, ਮਤਲਬ ਜਦ ਤਿੜਕਣ ਜਿਹੇ ਲੱਗ ਗਏ ਉਦੋਂ ਆਪਾਂ ਗੈਸ ਬੰਦ ਕਰ ਦੇਵਾਂਗੇ। ਇਹਨਾਂ ਨੂੰ ਵੀ ਬਸ ਦੋ ਤਿੰਨ ਮਿੰਟ ਭੁੰਨਣਾ। ਉਹ ਤੋਂ ਬਾਅਦ ਆਪਾਂ ਤਿਲਾਂ ਤੋਂ ਬਾਅਦ ਆਪਾਂ ਬਾਕੀ ਵੀ ਹੋਰ ਸਮਾਨ ਵੀ ਜਿਹੜਾ ਉਹ ਭੁੰਨ ਕੇ ਰੱਖ ਲਵਾਂਗੇ। ਤਿਲ ਆਪਣੇ ਭੁੰਨ ਹੋ ਗਏ ਜੀ। ਇਹ ਤੋਂ ਬਾਅਦ ਇੱਧਰ ਜਿਹੜੀ ਆਪਣੀ ਮੂੰਗਫਲੀ ਹੈ, ਇਹਨੂੰ ਆਪਾਂ ਠੰਡੀ ਕਰਕੇ ਇਹਦਾ ਛਿਲਕਾ ਜਿਹਾ ਉਤਾਰ ਲਵਾਂਗੇ। ਤੇ ਇੱਥੇ ਮੈਂ ਥੋੜੇ ਜਿਹੇ ਮਗਜ ਲਏ ਸੀ, ਮਗਜ ਵੀ ਭੁੰਨ ਲਵਾਂਗੇ ਆਪਾਂ ਥੋੜੇ ਜਿਹੇ, ਕਲਰ ਨਹੀਂ ਚੇਂਜ ਕਰਨਾ, ਬਸ ਥੋੜੇ ਜਿਹੇ ਭੁੰਨਣੇ ਆ। ਉਸ ਤੋਂ ਬਾਅਦ ਇੱਥੇ ਮੈਂ ਜਿੰਨਾ ਮੈਂ ਆਟਾ ਲਿੱਤਾ ਸੀਗਾ ਚੌਲਾਂ ਦਾ, ਉਨਾ ਹੀ ਮੈਂ ਖੋਆ ਲਿੱਤਾ। ਇੱਥੇ ਖੋਆ ਜੀ ਆਪਣੇ ਕੋਲ ਹੈਗਾ ਮੁੱਲ ਦਾ, ਤੁਸੀਂ ਘਰ ਦਾ ਖੋਆ ਆਪਣੇ ਮਤਲਬ ਹੈਗਾ ਤਾਂ ਉਹ ਵੀ ਪਾ ਸਕਦੇ। ਤੇ ਇੱਥੇ ਮੇਰੇ ਕੋਲ ਖੋਆ ਵੀ ਜਿੰਨਾ ਮੈਂ ਆਟਾ ਪਾਇਆ ਉਨਾ ਹੀ ਮੇਰੇ ਕੋਲ ਖੋਆ ਸੀਗਾ, ਅੱਧਾ ਕਿਲੋ ਤੋਂ ਜ਼ਿਆਦਾ ਥੋੜਾ ਜਿਹਾ, ਤੇ ਇੱਕ ਕਿਲੋ ਤੋਂ ਘੱਟ ਸੀਗਾ, ਸੱਤ ਸੌ ਸਾਢੇ ਸੱਤ ਸੌ ਕੁ ਗ੍ਰਾਮ ਇੱਦਾਂ ਸੀਗਾ। ਤੇ ਇਹਨੂੰ ਆਪਾਂ ਥੋੜਾ ਜਿਹਾ ਘਿਓ ਪਾ ਕੇ ਮੈਲਟ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ। ਫਿਰ ਆਪਾਂ ਇਹਨੂੰ ਜਿਹੜਾ ਆਟਾ ਆਪਾਂ ਨੇ ਭੁੰਨ ਕੇ ਰੱਖਿਆ ਉਹਦੇ 'ਚ ਮਿਕਸ ਕਰ ਲਵਾਂਗੇ। ਬਾਕੀ ਜਿਹੜਾ ਆਪਣਾ ਹੋਰ ਸਮਾਨ ਹੈ ਉਹ ਵੀ ਆਪਾਂ ਹੁਣ ਪਾਵਾਂਗੇ। ਇਸ ਤੋਂ ਬਾਅਦ ਇਹਨੂੰ ਥੋੜਾ ਜਿਹਾ ਦੇਰ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਨਾਲ, ਖੋਆ ਗਰਮ ਸੀਗਾ ਤਾਂ ਮੈਂ ਥੋੜੀ ਦੇਰ ਪਹਿਲਾਂ ਇਹਦੇ ਨਾਲ ਮਤਲਬ ਚਮਚ ਨਾਲ ਕੀਤਾ ਇਹਨੂੰ ਐਡ ਮਿਕਸ। ਫਿਰ ਆਪਾਂ ਜਿਹੜੇ ਇਹ ਤਿਲ ਸਾਰਾ ਕੁਝ ਮੈਂ ਮਿਕਸ ਕਰ ਦਿੱਤਾ ਸੀਗਾ, ਤਿਲ, ਮਗਜ ਤੇ ਆਪਣੇ ਮੂੰਗਫਲੀ। ਇਹਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਜਿੱਦਾਂ ਆਪਾਂ ਪਿੰਨੀਆਂ ਵਗੈਰਾ 'ਚ ਡਰਾਈ ਫਰੂਟ ਪਾਉਂਦੇ ਆ, ਮਤਲਬ ਅੰਦਾਜ਼ਾ ਹੁੰਦਾ ਇੱਕ ਆਪਾਂ ਨੂੰ ਸਭ ਨੂੰ ਕਿ ਇੰਨੇ ਕੁ ਬਹੁਤ ਹੈ, ਬਸ ਉੱਦਾਂ। ਤੇ ਇੱਥੇ ਫਿਰ ਮੈਂ ਦਾਖਾਂ ਜਿਹੜੀਆਂ ਉਹ ਵੀ ਗਰਮ ਪਾਣੀ 'ਚ ਪਾ ਕੇ ਰੱਖ ਲਿੱਤੀਆਂ ਸੀ ਥੋੜੀ ਦੇਰ, ਉਹ ਵੀ ਪਾ ਦਿੱਤੀਆਂ ਸੀ। ਫਿਰ ਆਪਾਂ ਇਹਨੂੰ ਕਰਾਂਗੇ ਹੁਣ ਮਿਕਸ ਚੰਗੀ ਤਰ੍ਹਾਂ ਨਾਲ ਫਿਰ ਦੁਬਾਰੇ, ਤਾਂ ਜੋ ਇਹ ਜਿਹੜੇ ਸਾਰੇ ਡਰਾਈ ਫਰੂਟ ਹੈ ਤੇ ਆਪਣਾ ਖੋਆ ਹੈ ਉਹ ਵੀ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਵੇ। ਥੋੜਾ ਜਿਹਾ ਗਰਮ ਸੀਗਾ ਖੋਆ ਤਾਂ ਮੈਂ ਥੋੜੀ ਦੇਰ ਪਹਿਲਾਂ ਇਹਦੇ ਨਾਲ ਗਰਮ ਕੀਤਾ। ਉਹ ਤੋਂ ਬਾਅਦ ਜਦੋਂ ਮੈਨੂੰ ਲੱਗਿਆ ਕਿ ਇਹ ਠੰਡਾ ਹੋ ਗਿਆ, ਫਿਰ ਮੈਂ ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਸੀ।
ਤੇ ਜਿਹੜਾ ਚੀਨੀ ਦਾ ਪਾਊਡਰ ਬਣਾਇਆ ਸੀਗਾ ਮੈਂ, ਉਹ ਮੈਂ ਥੋੜ੍ਹਾ ਪਾਇਆ ਪਹਿਲਾਂ। ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋ। ਅਸੀਂ ਮਿੱਠਾ ਮਤਲਬ ਜ਼ਿਆਦਾ ਨਹੀਂ ਖਾਂਦੇ, ਹਿਸਾਬ ਦਾ ਮਤਲਬ ਨੋਰਮਲ ਜਿਹਾ ਮਿੱਠਾ ਖਾਂਦੇ ਹਾਂ, ਉਹਦੇ ਹਿਸਾਬ ਨਾਲ ਮੈਂ ਆਪਣੇ ਅਕੋਰਡਿੰਗ ਪਾ ਲਿੱਤਾ ਸੀਗਾ। ਤੁਸੀਂ ਘੱਟ ਵੱਧ ਕਰ ਸਕਦੇ ਜਿੱਦਾਂ ਜ਼ਿਆਦਾ ਘੱਟ ਤੁਹਾਨੂੰ ਪਸੰਦ ਹੈ। ਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਫਿਰ ਇੱਥੇ ਇੱਕ ਗਲਾਸ ਮੈਂ ਪਾਇਆ ਸੀਗਾ ਦੁੱਧ ਦਾ, ਤੇ ਮੈਨੂੰ ਪਤਾ ਸੀਗਾ, ਮੈਂ ਪਹਿਲਾਂ ਵੀ ਬਣਾਈਆਂ ਹੋਈਆਂ, ਕਿ ਇੰਨਾ ਕੁ ਦੁੱਧ ਇਹਦੇ ਵਿੱਚ ਪੈ ਜਾਣਾ, ਤਾਂ ਮੈਂ ਇੱਕੋ ਵਾਰੀ ਪਾ ਦਿੱਤਾ ਸੀਗਾ। ਤੁਸੀਂ ਅਗਰ ਪਹਿਲੀ ਵਾਰ ਬਣਾ ਰਹੇ ਹੋ ਤਾਂ ਦੁੱਧ ਜਿਹੜਾ ਦੁੱਧ ਹੈ ਉਹ ਥੋੜ੍ਹਾ ਥੋੜ੍ਹਾ ਕਰਕੇ ਪਾਇਓ, ਨਹੀਂ ਤਾਂ ਜ਼ਿਆਦਾ ਨਾ ਕਿਤੇ ਗਲਤੀ ਤੇ ਪੈ ਜਾਵੇ। ਇਸ ਕਰਕੇ ਚੰਗੀ ਤਰ੍ਹਾਂ ਨਾਲ ਹੱਥਾਂ ਨਾਲ ਮਿਕਸ ਕਰਕੇ ਆਪਾਂ ਇਹਨੂੰ ਬਸ ਆਪਣਾ ਪਿੰਨੀਆਂ ਬਣਨ ਦੇ ਲਈ ਤਿਆਰ ਹੋ ਗਿਆ ਵਾ ਇਹ ਮਿਕਸਚਰ ਹੈ। ਮੈਂ ਗੋਲ ਗੋਲ ਜਿਹੜੀਆਂ ਹੱਥਾਂ ਦੇ ਨਾਲ ਪਿੰਨੀਆਂ ਬਣਾ ਲਿੱਤੀਆਂ ਸੀਗੀਆਂ। ਦੇਖੋ ਤੁਸੀਂ, ਬਹੁਤ ਸੋਹਣੀਆਂ, ਬਹੁਤ ਟੇਸਟੀ ਪਿੰਨੀਆਂ ਬਣ ਕੇ ਜਿਹੜੀਆਂ ਆਪਣੀਆਂ ਰੈਡੀ ਹੋ ਜਾਂਦੀਆਂ ਜੀ। ਬਹੁਤਾ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਤੇ ਸਰਦੀਆਂ ਵਿੱਚ ਤਾਂ ਆਪਣੇ ਪਿੰਡਾਂ ਵਾਲਿਆਂ ਦੇ ਘਰਾਂ ਘਰਾਂ ਵਿੱਚ ਬਣਦੀਆਂ ਨੇ ਸਪੈਸ਼ਲ ਅਲਸੀ ਦੀਆਂ ਪਿੰਨੀਆਂ, ਚੌਲਾਂ ਦੀਆਂ ਪਿੰਨੀਆਂ ਇੱਦਾਂ। ਚਲੋ ਜੀ, ਵੀਡੀਓ ਨੂੰ ਦਿਓ ਪਿਆਰ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।